ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਅੱਜ ਦਿਲ ਬਹੁਤ ਦੁਖੀ ਹੋਇਆ। ਸਵੇਰੇ ਬੜੇ ਚਾਅ ਨਾਲ ਉੱਠੀ। ਇੱਕ ਉਮੀਦ ਸੀ ਕਿ ਉਸ ਦਾ ਮੈਸੇਜ ਆਇਆ ਹੋਵੇਗਾ, ਪਰ ਮੈਂ ਗਲਤ ਸੀ, ਕਿਉਂਕਿ ਮੈਂ ਹਰ ਵਾਰੀ ਗਲਤ ਹੁੰਦੀ ਹਾਂ। ਮੈਨੂੰ ਲੱਗਦਾ ਹੁੰਦਾ ਕਿ ਉਹਨੂੰ ਵੀ ਮੇਰੀ ਓਨੀ ਹੀ ਫਿਕਰ ਹੈ ਜਿੰਨੀ ਮੈਨੂੰ ਉਹਦੀ। ਹਰ ਵਾਰ ਦੀ ਤਰ੍ਹਾਂ ਉਸ ਨੇ ਇੱਕ ਵਾਰ ਫਿਰ ਮੈਨੂੰ ਗਲਤ ਸਾਬਿਤ ਕਰ ਦਿੱਤਾ। ਰਾਤ ਨਿੱਕੀ ਜਿਹੀ ਗੱਲ ਤੇ ਲੜਾਈ ਹੋ ਗਈ। ਮੈਂ WhatsApp ਤੇ ਆਪਣੀ ਲਾਸਟ ਸੀਨ ਆਫ ਕਰਕੇ ਆਪਣੀ DP ਹਟਾ ਦਿੱਤੀ ਤਾਂ ਕਿ ਉਸ ਨੂੰ ਲੱਗੇ ਕਿ ਮੈਂ ਉਸ ਨੂੰ ਬਲੌਕ ਕਰ ਦਿੱਤਾ। ਇਹ ਸਿਰਫ ਇੱਕ ਮਜ਼ਾਕ ਸੀ। ਮੈਨੂੰ ਲੱਗਦਾ ਸੀ ਕਿ ਸਵੇਰ ਨੂੰ ਉਸ ਦਾ ਮੈਸੇਜ ਆਇਆ ਹੋਏਗਾ, ਪਰ ਨਹੀਂ। ਮੈਂ ਬਹੁਤ ਉਡੀਕ ਕੀਤੀ, ਪਰ ਮੈਸੇਜ ਨਾ ਆਇਆ। ਉੱਪਰੋਂ ਉਸ ਨੇ ਮੈਨੂੰ ਹਰ ਜਗ੍ਹਾ ਤੋਂ ਬਲੌਕ ਕਰ ਦਿੱਤਾ। ਮੈਨੂੰ ਸੋਚ-ਸੋਚ ਰੋਣਾ ਆ ਰਿਹਾ ਸੀ ਕਿ ਮੇਰੀ ਗਲਤੀ ਕੀ ਹੈ। ਫਿਰ ਦਿਮਾਗ 'ਚ ਆਇਆ ਕਿ ਸਾਰੀ ਗਲਤੀ ਤੇਰੀ ਹੀ ਤਾਂ ਹੈ। ਉਹ ਗਾਲਾਂ ਕੱਢ ਦਿੰਦਾ ਤਾਂ ਵੀ ਮੈਂ ਚੁੱਪ ਰਹਿੰਦੀ ਤੇ ਹੱਸ ਕੇ ਸਭ ਸੁਣਦੀ। ਮੈਨੂੰ ਅੱਜ ਵੀ ਯਾਦ ਹੈ ਉਹ ਪਲ 1.5 ਸਾਲ ਪਹਿਲਾਂ ਜਦੋਂ ਉਸ ਦਾ ਫੋਨ ਆਇਆ ਸੀ। ਉਹਨੇ ਦੱਸਿਆ ਸੀ ਕਿ ਮੇਰਾ ਵਿਆਹ ਹੋਣ ਵਾਲਾ ਹੈ, ਕੀ ਮੇਰੇ ਨਾਲ ਐਵੇਂ ਹੀ ਰਹੇਂਗੀ, ਤੇ ਮੈਂ ਵੀ ਹਾਂ ਕਰ ਦਿੱਤੀ ਸੀ। ਉਸ ਦੀ ਭੈਣ ਨੇ ਸਾਨੂੰ ਬਹੁਤ ਸਮਝਾਇਆ ਸੀ ਕਿ ਇਹ ਸਭ ਗਲਤ ਹੈ, ਪਰ ਸਾਡਾ ਇੱਕ ਦੂਜੇ ਬਿਨਾਂ ਨਹੀਂ ਸੀ ਸਰਦਾ। ਖੈਰ, ਉਹ ਵੀ ਜ਼ੁਬਾਨ ਦਾ ਪੱਕਾ ਨਿਕਲਿਆ। ਉਸਨੇ ਵਿਆਹ ਨਹੀਂ ਕਰਵਾਇਆ, ਸਗੋਂ ਮੇਰਾ ਇੰਤਜ਼ਾਰ ਕੀਤਾ। ਹੁਣ ਅਸੀਂ ਦੋਨੋਂ ਬਹੁਤ ਖੁਸ਼ ਹਾਂ ਇੱਕ ਦੂਜੇ ਨਾਲ, ਕਿਉਂਕਿ ਪਿਆਰ ਜੋ ਇੰਨਾ ਕਰਦਾ। ਪਰ ਇੱਕ ਔਰਤ ਪਿਆਰ ਤੋਂ ਜ਼ਿਆਦਾ ਇੱਜ਼ਤ ਚਾਹੁੰਦੀ ਹੈ, ਜੋ ਕਿ ਉਸਨੇ ਕਦੇ ਕੀਤੀ ਹੀ ਨਹੀਂ। ਮੈਨੂੰ ਯਾਦ ਹੈ ਉਸਨੇ ਮੈਨੂੰ ਕਿਹਾ ਸੀ ਕਿ ਆਪਣੇ ਘਰ ਨਹੀਂ ਮੰਨਦਾ ਕੋਈ, ਆਪਾਂ ਕੋਰਟ ਮੈਰਿਜ ਕਰਵਾ ਲੈਂਦੇ ਹਾਂ, ਪਰ ਮੈਂ ਸਾਫ਼ ਮਨ੍ਹਾ ਕਰ ਦਿੱਤਾ ਸੀ। ਅੱਗੋਂ ਉਸਨੇ ਮੈਨੂੰ ਅੰਤਾਂ ਦੀਆਂ ਗਾਲਾਂ ਕੱਢੀਆਂ। ਪਰ ਹੁਣ ਮੈਂ ਵੀ ਤਿਆਰ ਹਾਂ, ਕਿਉਂਕਿ ਹਰ ਪਲ ਉਸ ਬਿਨਾਂ ਬੜਾ ਔਖਾ ਜਿਹਾ ਲੱਗਦਾ ਹੈ। ਮਨ ਵਿੱਚ ਇਹ ਸਵਾਲ ਵੀ ਆਉਂਦਾ ਹੈ ਕਿ ਜੋ ਹੁਣ ਮੇਰੀ ਇੱਜ਼ਤ ਨਹੀਂ ਕਰਦਾ, ਵਿਆਹ ਤੋਂ ਬਾਅਦ ਤਾਂ ਉਸਨੇ ਮੈਨੂੰ ਪੁੱਛਣਾ ਤੱਕ ਨਹੀਂ। ਫਿਰ ਅੱਜ ਮੈਂ ਆਪਣਾ ਮਨ ਪੱਕਾ ਕਰ ਲਿਆ ਕਿ ਜ਼ਿੰਦਗੀ ਵਿੱਚ ਕਦੇ ਵੀ ਉਸ ਨਾਲ ਗੱਲ ਨਹੀਂ ਕਰਾਂਗੀ। ਪਰ ਆਖਰ ਅਸੀਂ ਦੋਨੋਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ। ਉਸ ਨੇ ਮੈਨੂੰ ਇੰਸਟਾਗ੍ਰਾਮ ਤੋਂ ਅਨਬਲੌਕ ਕਰਿਆ। ਮੈਂ ਨਾਲ ਦੀ ਨਾਲ ਉਸ ਨੂੰ ਮੈਸੇਜ ਕੀਤਾ, ਬਹੁਤ ਝਗੜਾ ਕੀਤਾ, ਪਰ ਜਦੋਂ ਉਸਨੇ ਹਰ ਗੱਲ ਦਾ ਜਵਾਬ ਦਿੱਤਾ ਤਾਂ ਮੈਨੂੰ ਆਪਣੇ ਗੁੱਸੇ ਦੀ ਵਜ੍ਹਾ ਬਹੁਤ ਹੀ ਬੇਬੁਨਿਆਦ ਲੱਗੀ, ਕਿਉਂਕਿ ਕੱਲ੍ਹ ਮੈਂ ਬਿਮਾਰ ਸੀ। ਜਦੋਂ ਰਾਤ ਨੂੰ ਮੈਂ ਉਸ ਨੂੰ ਦੱਸਿਆ ਤਾਂ ਉਸ ਨੂੰ ਬਹੁਤ ਫਿਕਰ ਹੋਈ। ਉਹ ਮੈਨੂੰ ਦੇਖਣ ਦੀ ਜਿੱਦ ਕਰ ਰਿਹਾ ਸੀ, ਪਰ ਮੈਂ ਮਨ੍ਹਾ ਕਰ ਦਿੱਤਾ, ਜਿਸ ਨੂੰ ਲੈ ਕੇ ਉਸ ਨੂੰ ਬਹੁਤ ਗੁੱਸਾ ਆਇਆ। ਹਰ ਵਾਰ ਜਦੋਂ ਉਹ ਫੋਨ ਕਰਨ ਲਈ ਕਹਿੰਦਾ ਏ ਤਾਂ ਮੈਂ ਮਨ੍ਹਾ ਕਰ ਦਿੰਦੀ ਹਾਂ। ਹੁਣ।
ਹੁਣ ਤੱਕ ਇੱਦਾਂ ਕਦੇ ਵੀ ਨਹੀਂ ਹੋਇਆ ਕਿ ਮੈਂ ਫੋਨ ਕਰਾਂ ਤੇ ਉਹ ਨਾ ਚੁੱਕੇ, ਤੇ ਉਸ ਨੂੰ ਇੱਦਾਂ ਵੀ ਲੱਗਿਆ ਕਿ ਮੈਂ ਉਸ ਨੂੰ ਬਲੌਕ ਕਰ ਦਿੱਤਾ ਹੈ। ਕੀ ਹੋਇਆ ਜੇ ਉਸਨੇ ਮੈਸੇਜ ਨਹੀਂ ਕੀਤਾ? ਹਰ ਰੋਜ਼ ਉਹੀ ਤਾਂ ਕਰਦਾ ਏ। ਇੱਕ ਦਿਨ ਮੈਂ ਵੀ ਕਰ ਸਕਦੀ ਸੀ। ਗਲਤੀ ਤਾਂ ਹਰ ਵਾਰ ਦੀ ਤਰ੍ਹਾਂ ਮੇਰੀ ਏ, ਕਿਉਂਕਿ ਇਸ ਗੱਲ ਦਾ ਤਾਂ ਮੈਨੂੰ ਵੀ ਚੰਗੀ ਤਰ੍ਹਾਂ ਪਤਾ ਹੈ ਕਿ ਉਹ ਮੇਰੀ ਕਿੰਨੀ ਫਿਕਰ ਕਰਦਾ ਹੈ। ਚਲੋ ਕੋਈ ਨਾ, ਕਦੇ-ਕਦੇ ਗੁੱਸੇ 'ਚ ਰੁੱਖਾ ਬੋਲਦਾ ਹੈ, ਪਰ ਪਿਆਰ ਵੀ ਬਹੁਤ ਕਰਦਾ ਏ। ਇਹ ਜ਼ਰੂਰੀ ਨਹੀਂ ਕਿ ਹਮੇਸ਼ਾ ਸਾਹਮਣੇ ਵਾਲੇ ਦੀ ਗਲਤੀ ਕੱਢੀ ਜਾਵੇ, ਕਦੇ-ਕਦੇ ਆਪਣੇ ਵੱਲ ਵੀ ਦੇਖਣਾ ਚਾਹੀਦਾ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।